ਟੋਲ ਪ੍ਰਸ਼ਾਸਨ ਮੁਰਦਾਬਾਦ! ਟੋਲ ਪ੍ਰਸ਼ਾਸਨ ਮੁਰਦਾਬਾਦ! ਟੋਲ ਪ੍ਰਸ਼ਾਸਨ ਮੁਰਦਾਬਾਦ! ਧੱਕੇਸ਼ਾਹੀ ਧੱਕੇਸ਼ਾਹੀ ਧੱਕੇ ਧੱਕੇਸ਼ਾਹੀ
ਨਹੀਂ ਚਲੇਗੀ। ਨਹੀਂ ਚਲੇਗੀ। ਨਹੀਂ ਚਲੇਗੀ। ਨਹੀਂ ਚਲੇਗੀ। ਪ੍ਰਸ਼ਾਸਨ ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ।
ਭਾਰਤੀ ਕਿਸਾਨ ਯੂਨੀਅਨ ਕਾਦੀਆਂ ਨੇ ਪੰਜਾਬੀ ਨੌਜਵਾਨਾਂ ਦੀ ਬਜਾਏ ਹੋਰ ਸੂਬਿਆਂ ਦੇ ਗੈਰ ਪੰਜਾਬੀ ਵਿਅਕਤੀਆਂ ਨੂੰ ਨੌਕਰੀਆਂ ਦੇਣ ਦੇ ਰੋਸ ਵਜੋਂ ਅੱਜ ਸਮਰਾਲਾ ਦੇ ਘੁਲਾਲ ਟੋਲ ਪਲਾਜ਼ਾ ਨੂੰ ਫ੍ਰੀ ਕਰ ਦਿੱਤਾ। ਜਥੇਬੰਦੀ ਨੇ ਦੋਸ਼ ਲਗਾਇਆ ਕਿ ਪੰਜਾਬ ਦੀ ਧਰਤੀ ਤੇ ਬਣੇ ਟੋਲ ਪਲਾਜ਼ਾ ਤੇ ਨਾ ਸਿਰਫ ਪੰਜਾਬੀਆਂ ਦੀ ਬਜਾਏ ਗੈਰ ਪੰਜਾਬੀ ਮੁਲਾਜ਼ਮ ਭਰਤੀ ਕੀਤੇ ਜਾ ਰਹੇ ਹਨ, ਬਲਕਿ ਉਹਨਾਂ ਨੂੰ ਵੀ ਘੱਟ ਤਨਖਾਹ ਦੇ ਕੇ ਉਹਨਾਂ ਦਾ ਆਰਥਿਕ ਸ਼ੋਸ਼ਣ ਕੀਤਾ ਜਾ ਰਿਹਾ ਹੈ। ਉੱਥੇ ਹੀ ਟੋਲ ਪਲਾਜ਼ਾ ਦੇ ਮੈਨੇਜਰ ਯਾਦਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਪਹਿਲਾਂ ਹੀ ਟੋਲ ਪਲਾਜ਼ਾ ਤੇ 28 ਕਰਮਚਾਰੀ ਨਿਯੁਕਤ ਕੀਤੇ ਹੋਏ ਹਨ। ਪੰਜਾਬ ਦੇ ਸਾਰੇ ਟੋਲ ਪਲਾਜ਼ਿਆਂ ਤੇ ਕੰਪਨੀ ਵੱਲੋਂ 5 ਤੋਂ 10 ਮੁਲਾਜ਼ਮ ਨਿਯੁਕਤ ਕੀਤੇ ਜਾਂਦੇ ਹਨ। ਉਹਨਾਂ ਨੇ ਕਿਹਾ ਕਿ ਇਹ ਪਹਿਲਾ ਟੋਲ ਪਲਾਜ਼ਾ ਹੈ ਜਿੱਥੇ ਜਥੇਬੰਦੀਆਂ ਵੱਲੋਂ ਹੋਰ ਮੁਲਾਜ਼ਮ ਭਰਤੀ ਕਰਨ ਦਾ ਦਬਾਅ ਪਾਇਆ ਜਾ ਰਿਹਾ ਹੈ।
ਮੈਂ ਨਾ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਬੀਕੇਯੂ ਕਾਦੀਆਂ ਲੁਧਿਆਣਾ।
ਤੇ ਅੱਜ ਜਿਹੜਾ ਟੋਲ ਤੁਸੀਂ ਫ੍ਰੀ ਕਰ ਰਹੇ ਹੋ, ਕੀ ਹੈਗਾ ਸਾਰਾ ਇਹ ਮਾਮਲਾ?
ਇਹ ਮੁੱਦਾ ਅਸੀਂ ਅੱਜ ਟੋਲ ਪਲਾਜ਼ਾ ਘੁਲਾਲ ਚੰਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ ਆ, ਉੱਥੇ ਅਸੀਂ ਅੱਜ ਖੜੇ ਆ। ਇੱਥੇ ਸਾਨੂੰ ਸ਼ਿਕਾਇਤ ਮਿਲੀ ਸੀਗੀ ਵੀ ਕੁਝ ਜਿਹੜੇ ਮੁਲਾਜ਼ਮ ਨੇ ਉਹਨਾਂ ਦੀਆਂ ਤਨਖਾਹਾਂ ਜਿਹੜੀਆਂ 14,000 ਨੇ, ਵਿੱਚ 28,000 ਨੇ। ਇਸ ਕਰਕੇ ਉਸ ਮੁੱਦੇ ਤੇ ਅਸੀਂ ਇਹਨਾਂ ਨੂੰ ਟੋਲ ਮੈਨੇਜਮੈਂਟ ਨੂੰ ਮਿਲ ਕੇ ਕਿਹਾ ਸੀਗਾ ਵੀ ਇਹਨੂੰ ਸੁਧਾਰੋ ਤੁਸੀਂ, ਉਹਨਾਂ ਦੀ ਤਨਖਾਹਾਂ ਬਰਾਬਰ ਕਰੋ। ਤੇ ਦੂਸਰਾ, ਜਿਹੜੇ ਸਾਡੇ ਸੂਬੇ ਤੋਂ ਬਾਹਰਲੇ ਸੂਬੇ ਤੋਂ ਲਿਆ ਲਿਆ ਕੇ 14-14 ਹਜ਼ਾਰ ਤੇ ਇੱਥੇ ਬੰਦੇ ਰੱਖੇ ਜਾਂਦੇ ਨੇ, ਬਈ ਉਹਨਾਂ ਨੂੰ ਬੰਦ ਕਰੋ। ਤੇ ਸਾਡੇ ਜਿਹੜੇ ਇਲਾਕੇ ਦੇ ਬੰਦੇ ਨੇ, ਕਿਉਂਕਿ ਪੰਜਾਬ ਦੇ ਇਹ ਜ਼ਮੀਨ ਦੇ ਉੱਤੇ ਟੋਲ ਬਣਿਆ ਹੋਇਆ, ਸਾਡੇ ਇਲਾਕੇ ਦੇ ਹੀ ਬੰਦੇ ਰੱਖਣੇ ਚਾਹੀਦੇ ਨੇ, ਕਿਉਂਕਿ ਇਹ ਰੂਲ ਵੀ ਆ ਵੀ 90% ਜਿੱਥੇ ਦੀ ਜਿਹੜੀ ਸੂਬਾ ਵਾ, ਉਹ ਸੂਬੇ ਦੇ ਹੀ ਮੁਲਾਜ਼ਮ ਰੱਖੇ ਜਾਣਗੇ, ਪਰ ਇਹ ਬਾਹਰਲੀ ਅਦਰ ਸਟੇਟਾਂ ਤੋਂ ਲਿਆ ਲਿਆ ਕੇ ਇੱਥੇ ਮੁਲਾਜ਼ਮ ਰੱਖ ਰਹੇ ਨੇ। ਅਸੀਂ ਉਹਨਾਂ ਮੁਲਾਜ਼ਮਾਂ ਦੀਆਂ ਵੀ ਸ਼ਿਕਾਇਤਾਂ ਨੇ ਵੀ ਉਹਨਾਂ ਨੂੰ ਜਿਹੜਾ ਖਾਣ ਪਾਣੀ ਆ ਬਿਲਕੁਲ ਵਧੀਆ ਨਹੀਂ ਮਿਲਦਾ, 14,000 ਰੁਪਈਏ ਤੇ ਉਹਨਾਂ ਤੇ 12-12 ਘੰਟੇ ਕੰਮ ਲਿਆ ਜਾਂਦਾ। ਇਹਦੀ ਅਸੀਂ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਤੇ ਅਸੀਂ ਜਿਹੜੇ ਆਪਣੇ ਜਿਹੜੇ ਇਲਾਕੇ ਦੇ ਮੁਲਾਜ਼ਮ ਨੇ ਉਹਨਾਂ ਨੂੰ ਹੀ ਇੱਥੇ ਲਵਾਉਣਾ ਵਾ ਟੋਲ ਤੇ ਉਹਨਾਂ ਦੀ ਜਿਹੜੇ ਤਨਖਾਹਾਂ ਨੇ ਜਿਵੇਂ ਬਾਕੀਆਂ ਦੀਆਂ ਨੇ ਉਨੀਆਂ ਬਰਾਬਰ ਕਰਾਉਣੀਆਂ।
ਤੁਸੀਂ ਪਹਿਲਾਂ ਵੀ ਇਹਨਾਂ ਨਾਲ ਗੱਲਬਾਤ ਕੀਤੀ ਹੈ ਕੋਈ ਜਿਹੜੇ?
ਅਸੀਂ ਇਹਨਾਂ ਨੂੰ ਕਈ ਵਾਰ ਮਿਲ ਕੇ ਕਹਿ ਚੁੱਕੇ ਆ, ਪਰ ਇਹ ਸਾਨੂੰ ਹਰ ਵਾਰ ਆਨਾਕਾਨੀ ਕਰਦੇ ਆ। ਸਾਨੂੰ ਮਜਬੂਰੀ ਬਸ ਅੱਜ ਸਾਨੂੰ ਟੋਲ ਜਿਹੜਾ ਫ੍ਰੀ ਕਰਨਾ ਪਿਆ।
ਤੇ ਕਿੰਨਾ ਦਿਨ ਤੱਕ ਫ੍ਰੀ ਰੱਖੋਗੇ ਇਹਨੂੰ?
ਦੇਖੋ, ਜਦ ਤੱਕ ਸਾਡੀ ਇਹ ਮੰਗਾਂ ਨਹੀਂ ਮੰਨਦੇ ਪ੍ਰੋਪਰ ਤੇ ਬੰਦਿਆਂ ਨੂੰ ਸਾਡੇ ਨਹੀਂ ਰੱਖਦੇ, ਓਨਾ ਚਿਰ ਅਸੀਂ ਟੋਲ ਇਸੇ ਤਰ੍ਹਾਂ ਬੰਦ ਰੱਖਾਂਗੇ।
ਤੇ
ਮੈਂ ਯਾਦਵਿੰਦਰ ਸਿੰਘ, ਮੈਨੇਜਰ, ਟੋਲ ਪਲਾਜ਼ਾ ਘੁਲਾਲ, ਸਮਰਾਲਾ ਜੀ।
ਸਰ, ਕੀ ਹੈਗਾ ਜਿਹੜਾ ਟੋਲ ਫ੍ਰੀ ਕੀਤਾ ਗਿਆ ਕੋਈ ਜਥੇਬੰਦੀ ਜਿਹੜੀ ਕਾਦੀਆਂ ਹੈਗੀ ਉਹਦੇ ਵੱਲੋਂ?
ਉਸ ਨੇ ਭਾਜੀ ਇਹਨਾਂ ਦੀ ਮੰਗ ਸੀਗੀ ਵੀ ਸਾਡੇ ਬੰਦੇ ਵਧਾਏ ਜਾਣ। ਆਲਰੇਡੀ ਪਹਿਲਾਂ ਹੀ 28 ਤੇ 28 ਦੇ ਕਰੀਬ ਇਹਨਾਂ ਦੇ ਪਹਿਲਾਂ ਵੀ ਬੰਦੇ ਨੇ, ਸਾਰੇ 8 ਘੰਟੇ ਕੰਮ ਕਰਦੇ ਨੇ। ਤਾਂ ਸ਼ਰੇਆਮ ਬਲੈਕਮੇਲਿੰਗ ਆ ਜੀ ਵੀ ਅੰਡਰ ਪ੍ਰੈਸ਼ਰ ਪਾ ਕੇ ਮਤਲਬ।
ਮਤਲਬ ਆਪਣਾ ਮਤਲਬ ਇਹਨੂੰ ਬੰਦਿਆਂ ਨੂੰ ਵਧਾਉਣਾ ਚਾਹੁੰਦੇ ਨੇ, ਹੋਰ ਕੋਈ ਰੌਲਾ ਨਹੀਂ ਹੈ।
ਜਿਵੇਂ ਉਹ ਕਹਿ ਰਹੇ ਨੇ ਵੀ ਜਿਵੇਂ ਟੋਲ ਜਿਹੜਾ ਹੈਗਾ ਇਹ ਪੰਜਾਬ ਦੀ ਧਰਤੀ ਹੈਗਾ, ਤੁਸੀਂ ਜਿਹੜੇ ਬਾਹਰੋਂ ਬੰਦੇ ਭਰਤੀ ਕਰ ਰਹੇ ਹੋ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਵੀ ਪੰਜਾਬ ਦੇ ਬੰਦੇ ਇੱਥੇ ਹੈ ਨਹੀਂ ਟੋਲ ਤੇ?
ਜੀ, ਬਾਹਰੋਂ ਬੰਦੇ ਹੈ ਹੀ ਨਹੀਂ ਗੇ ਜੀ। ਬਾਹਰੋਂ ਬੰਦੇ ਕੰਪਨੀ ਦੇ 5-10 ਬੰਦੇ ਹੁੰਦੇ ਨੇ, ਉਹ ਆਲਰੇਡੀ ਸਾਰੇ ਟੋਲਾਂ ਤੇ ਨੇ ਜੀ। ਮਤਲਬ ਇਹਨਾਂ ਦੇ ਸਾਰਿਆਂ ਨਾਲੋਂ ਜ਼ਿਆਦਾ ਮੇਰਾ ਖਿਆਲ ਹੈ ਹੋਰ ਕਿਸੇ ਕੋਈ ਇੰਨਾ ਕੋਈ ਹੋਰ ਪ੍ਰੈਸ਼ਰ ਪਾ ਹੀ ਨਹੀਂ ਰਿਹਾ। ਮੈਂ ਇੱਥੇ ਆ ਕੇ ਦੇਖਿਆ, ਕੱਲ ਮੈਂ ਪਿਛਲੇ ਹਫ਼ਤੇ ਜੁਆਇਨ ਕੀਤਾ। ਮੈਂ ਪਹਿਲਾਂ ਅੰਮ੍ਰਿਤਸਰ ਸੀਗਾ, ਉੱਥੇ ਵੀ ਜਥੇਬੰਦੀਆਂ ਨੇ, ਪਰ ਕਦੇ ਸਾਡੇ ਤੇ ਪ੍ਰੈਸ਼ਰ ਨਹੀਂ ਪਾਇਆ ਕਿਸੇ ਨੇ ਬੰਦੇ ਰੱਖੇ ਜਾਣ। ਪਰ ਇੱਥੇ ਮੈਂ ਪਹਿਲੀ ਵਾਰ ਦੇਖ ਰਿਹਾ ਵੀ ਪ੍ਰੈਸ਼ਰ ਪਾ ਕੇ ਬੰਦੇ ਰਖਾਏ ਜਾਂਦੇ ਨੇ ਜੀ। ਮੈਂ ਫਿਰ ਵੀ ਇਹਨਾਂ ਨੂੰ ਕਹਿਤਾ ਸੀਗਾ ਵੀ ਬੰਦਾ ਮੈਂ ਐਡਜਸਟਮੈਂਟ ਕਰੂੰ, ਵੀ ਮੈਂ ਹਜੇ ਹੁਣ ਆਇਆ, ਮੈਨੂੰ ਮਾਹੌਲ ਦੇਖ ਲੈਣ ਦਿਓ, ਪਰ ਇਹ ਅੰਡਰ ਪ੍ਰੈਸ਼ਰ ਪਾ ਕੇ ਮਤਲਬ ਬੰਦੇ ਵਧਾਉਣੇ ਚਾਹੁੰਦੇ ਨੇ, ਹੋਰ ਕੋਈ ਰੌਲਾ ਨਹੀਂ ਹੈ।
ਹੁਣ ਇਹ ਮਸਲੇ ਦਾ ਕੀ ਹੱਲ ਕਰ ਨਿਕਲ ਸਕਦਾ?
ਦੇਖੋ ਜੀ, ਅਸੀਂ ਆਪਣੇ ਸੀਨੀਅਰਾਂ ਨੂੰ ਦੱਸਤਾ ਜੀ ਹੈੱਡ ਆਫਿਸ, ਉਹ ਜੋ ਹੁਕਮ ਕਰਨਗੇ ਅਸੀਂ ਉਸ ਹਿਸਾਬ ਨਾਲ ਅਸੀਂ ਐਡਜਸਟਮੈਂਟ ਕਰ ਲਾਂਗੇ।